ਸਾਂਝਾ ਕਰਨਾ ਚਾਹ ਰਿਹਾ, ਉਹ ਇਹ ਹੈ, ਇਹਨਾਂ 41 ਸਾਲਾਂ ਦੇ ਦੌਰਾਨ ਹਕੂਮਤ ਨੇ ਇਹ ਪੂਰਾ ਜ਼ੋਰ ਲਾਇਆ ਕਿ ਸਿੱਖਾਂ ਨੂੰ ਇਹ ਗੱਲ ਜਚਾਈ ਜਾਵੇ, ਸਮਝਾਈ ਜਾਵੇ, ਦੁਨੀਆ ਦੇ ਵਿੱਚ ਇਹ ਗੱਲ ਸਥਾਪਿਤ ਕੀਤੀ ਜਾਵੇ ਕਿ ਦਰਬਾਰ ਸਾਹਿਬ ਦੇ ਵਿੱਚ ਕੁਝ ਲੋਕ ਚਲੇ ਗਏ ਸੀ, ਜਿਨ੍ਹਾਂ ਨੇ ਉੱਥੇ ਕਬਜ਼ਾ ਕਰ ਲਿਆ ਸੀ, ਜਿਨ੍ਹਾਂ ਕੋਲ ਹਥਿਆਰ ਸੀਗੇ ਤੇ ਉਹ ਪੰਜਾਬ ਦੇ ਵਿੱਚ ਹਿੰਸਕ ਕਾਰਵਾਈਆਂ ਕਰ ਸਕਦੇ ਸੀ, ਕਰ ਰਹੇ ਸੀ। ਇਸ ਕਰਕੇ ਬੜੀ ਮਜਬੂਰੀ ਦੇ ਵਿੱਚ ਸਰਕਾਰ ਨੂੰ ਉੱਥੇ ਫੌਜ ਭੇਜਣੀ ਪਈ। ਸੋ ਉਹਨਾਂ ਨੇ ਇਹ ਬਿਰਤਾਂਤ ਦਿੱਤਾ, ਬਹੁਤ ਕੁਝ ਮਾੜਾ ਹੋ ਰਿਹਾ ਸੀ, ਅਸੀਂ ਉਹਨੂੰ ਠੀਕ ਕਰਨ ਦੇ ਵਾਸਤੇ ਕੀਤਾ। ਪਰ ਇਹਨਾਂ 41 ਸਾਲਾਂ ਦੇ ਦੌਰਾਨ ਸਿੱਖ ਬਹੁਤ ਅਸਾਵੀਂ ਸਥਿਤੀ ਦੇ ਵਿੱਚ ਰਹੇ। ਹਕੂਮਤ ਦਾ ਸਿੱਧਾ ਜ਼ਬਰ ਹੋਇਆ, ਸ਼ਰੀਰਾਂ ਦੇ ਉੱਪਰ ਹੋਇਆ, ਮਨਾਂ ਦੇ ਉੱਪਰ ਹੋਇਆ, ਦਿਮਾਗਾਂ ਦੇ ਉੱਪਰ ਹੋਇਆ, ਬੜੀ ਵੱਡੀ ਪੱਧਰ ਦੇ ਉੱਪਰ ਕਤਲੋ ਗਾਰਤਾਂ ਹੋਈਆਂ। ਸਿੱਖਾਂ ਦੇ ਕੋਲ ਕੋਈ ਉਸ ਤਰ੍ਹਾਂ ਦੇ ਸਾਧਨ ਵੀ ਨਹੀਂ ਸੀਗੇ। ਹਕੂਮਤ ਦੇ ਕੋਲ ਸਾਰੀ ਸਰਕਾਰੀ ਮਸ਼ੀਨਰੀ ਸੀਗੀ, ਸਰਕਾਰੀ ਪ੍ਰੋਪੇਗੈਂਡੇ ਦੇ ਸਾਧਨ ਸੀਗੇ। ਪਰ ਉਸ ਸਾਰੇ ਕਾਸੇ ਦੇ ਬਾਵਜੂਦ ਅੱਜ 41 ਸਾਲ ਬਾਅਦ ਇਹ ਹਾਲਤ ਹੈ ਕਿ ਨਾ ਸਿਰਫ ਸਿੱਖ ਬਲਕਿ ਦੁਨੀਆ, ਬਲਕਿ ਸਰਕਾਰਾਂ ਦੇ ਸਥਾਪਿਤ ਕੀਤੇ ਹੋਏ ਆਪਣੇ ਅਖਬਾਰ ਵੀ ਜਿਹੜੇ ਆ, ਉਹ ਜੂਨ 1984 ਨੂੰ ਘੱਲੂਘਾਰਾ ਦੱਸ ਰਹੇ ਆ।